2024 ਦੀਆਂ ਚੋਣਾਂ ਨੂੰ ਲੈ ਕੇ BJP party ਦੇ ਵੱਲੋਂ ਹੁਣੀ ਤੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਚੱਲਦਿਆਂ BJP party ਦੀਆਂ ਸਰਗਰਮੀਆਂ ਪੰਜਾਬ ਦੇ ਵਿੱਚ ਨਜ਼ਰ ਆਉਣ ਲੱਗ ਪਈਆਂ ਨੇ। ਦੱਸ ਦਈਏ ਕਿ ਲਗਾਤਾਰ ਦੂਜੀਆਂ ਪਾਰਟੀਆਂ ਦੇ ਮੈਂਬਰ BJP party ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਤਾਜ਼ਾ ਖਬਰ BJP party ਦੇ ਲਈ ਅਮਨ ਸੈਣੀ ਨਾਲ ਜੁੜੀ ਹੋਈ ਆ ਰਹੀ ਹੈ। ਦੱਸ ਦਈਏ ਕਿ ਅਮਨ ਸੈਣੀ ਦੇ ਵੱਲੋਂ akali dal ਪਾਰਟੀ ਨੂੰ ਛੱਡ ਕੇ BJP party ਦੇ ਵਿੱਚ ਸ਼ਾਮਲ ਹੋਣ ਦਾ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਤੋਂ ਬਾਅਦ ਹੁਣ BJP party ਦੇ ਆਗੂਆਂ ਦੇ ਵਿੱਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਅਮਨ ਸੈਣੀ ਦੇ ਵੱਲੋਂ ਹੁਣ BJP party ਦੀਆਂ ਨੀਤੀਆਂ ਨੂੰ ਖਾਸਾ ਸਰਾਹਿਆ ਜਾ ਰਿਹਾ ਹੈ।
ਦੇਖ ਰਹੇ ਹੋ live tej channel, ਮੈਂ ਹਾਂ ਅਜੇ ਪਾਵਾ ਤੇ ਅੱਜ ਲੁਧਿਆਣਾ ਵਾਰਡ ਨੰਬਰ 36 ਦੇ ਵਿੱਚੋਂ ਅਕਾਲੀ ਆਗੂ ਅਮਨ ਸੈਣੀ ਜਿਹੜੇ ਹੈਗੇ ਆ ਭਾਜਪਾ 'ਚ ਸ਼ਾਮਿਲ ਹੋਏ ਨੇ। ਆਉਣ ਵਾਲੇ ਪੰਜਾਬ ਦੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨਸ ਨੇ, ਉਹਨਾਂ ਨੂੰ ਦੇਖਦੇ ਹੋਏ ਜਿਹੜੇ ਕਾਫੀ ਕਾਂਗਰਸ ਛੱਡ ਕੇ ਜਾਂ BJP ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਸਰ ਅਮਨ ਸੈਣੀ ਜੀ, ਤੁਸੀਂ BJP 'ਚ ਸ਼ਾਮਿਲ ਹੋਏ ਹੋ, ਕੀ ਕਹੋਗੇ ਤੁਸੀਂ? ਕੀ ਕਾਰਨ ਹੈਗਾ ਅਕਾਲੀ ਛੱਡ ਕੇ ਇੰਨੇ ਸਾਲ ਤੁਸੀਂ ਅਕਾਲੀ ਦੇ ਵਿੱਚ ਰਹੇ?
ਨਹੀਂ, ਕਾਰਨ ਕੋਈ ਨਹੀਂ ਆ, ਪਾਰਟੀਆਂ ਸਾਰੀਆਂ ਇੱਕੋ ਜਿਹੀਆਂ, ਪਰ ਜਿਹੜਾ ਅੱਗੇ ਦੇਸ਼ ਦੀ ਤਰੱਕੀ ਤੇ ਸਟੇਟ ਦੀ ਤਰੱਕੀ ਦਾ ਰਾਹ ਹੈ ਨਾ, ਤੇ ਦੇਸ਼ ਦੀ ਤਰੱਕੀ ਦੇ ਰਾਹ ਤੇ ਜਾਣ ਲਈ ਸਾਨੂੰ ਇੱਕ ਪਾਰਟੀ ਲਈ ਚੰਗੀ ਦਿਸ਼ਾ ਨਿਰਦੇਸ਼ ਵਾਲੀ ਪਾਰਟੀ ਦੀ ਲੋੜ ਸੀ, ਜੋ ਅੱਜ ਅਸੀਂ ਚੰਗੀ ਦਿਸ਼ਾ ਨਿਰਦੇਸ਼ ਵਾਲੀ ਜਿਹੜੀ ਸਾਡੇ ਸਟੇਟ ਨੂੰ ਅੱਗੇ ਲਿਜਾ ਸਕਦੀ ਆ ਆਉਣ ਵਾਲੇ ਟਾਈਮ 'ਚ ਕਾਰਪੋਰੇਸ਼ਨ ਇਲੈਕਸ਼ਨਾਂ 'ਚ ਵੀ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਅੱਗੇ ਆਉਣ ਵਾਲੇ ਇਲੈਕਸ਼ਨਾਂ 'ਚ ਕਾਰਪੋਰੇਸ਼ਨ ਮੇਅਰ BJP ਦਾ ਬਣਾਓ ਤਾਂ ਜੋ ਸਾਡੇ ਏਰੀਏ ਦਾ ਸੁਧਾਰ ਹੋ ਸਕੇ। 15 ਸਾਲ ਤੋਂ ਨਰਕ ਭੋਗ ਰਹੇ ਨੇ ਲੋਕ। ਕਾਰਨ ਕੀ ਆ ਵੀ ਪਹਿਲਾਂ ਵੀ ਜਿੰਨੇ MLA ਰਹੇ ਨੇ, ਉਹਨਾਂ ਨੇ ਵੀ ਸਾਨੂੰ ਇੱਕ ਠੱਗੀ ਦੇ ਨਾਂ ਦਾ ਸ਼ਬਦ ਯੂਜ਼ ਕਰੂੰਗਾ ਵੀ ਠੱਗੀ, ਝੂਠ ਦਾ ਪਲੰਦਾ ਬਣਾ ਰੱਖਿਆ ਤੇ ਅੱਜ 8 ਮਹੀਨੇ ਤੋਂ ਲਾਅ ਐਂਡ ਆਰਡਰ ਜ਼ੀਰੋ ਹੋ ਚੁੱਕਿਆ ਤੇ ਇੱਕੋ ਇੱਕ ਪਾਰਟੀ ਆ ਜਿਹੜੀ ਸਾਨੂੰ ਅੱਗੇ ਲਿਜਾ ਸਕਦੀ ਹੈ ਤੇ ਕਾਰਨ ਸਾਡਾ ਬਚਾਅ ਕਰ ਸਕਦੀ।
ਤੇ ਕੀ ਦੇਖਦੇ ਹੋ ਤੁਸੀਂ ਵੀ ਤੁਹਾਡੇ ਨਾਲ ਯੁਵਾ ਬਹੁਤ ਖੜਾ ਹੈਗਾ ਸ਼ਿਮਲਾਪੁਰੀ ਜਿਹੜਾ ਏਰੀਆ ਹੈਗਾ, ਉਹਦੇ ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਨਾਲ ਹੈਗੀ ਹੈ।
ਜੀ। ਜੀ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਆਪਣੇ ਨਾਲ ਜੋੜੋਗੇ?
ਇੱਕ ਇਹ ਸ਼ੁਰੂ ਇੱਕ ਯੁਵਾ ਹੈ, ਸਾਰੇ ਸਾਡੇ ਭਰਾ ਨੇ, ਸਾਡੇ ਏਰੀਏ ਦੇ ਨੇ। ਇਹ ਮੈਂ ਕਹਿੰਦਾ ਇਹ ਮੇਰਾ ਪਰਿਵਾਰ ਆ, ਕੋਈ ਬਾਹਰਲੇ ਬੰਦੇ ਨਹੀਂ ਹੈ, ਇਹ ਸਾਰਾ ਮੇਰਾ ਪਰਿਵਾਰ ਬੈਠਾ। ਅੱਜ ਜਿਤਨੇ ਵੀ ਲੋਕ ਆਏ ਨੇ, ਮੈਨੂੰ ਇੱਕ ਬਹੁਤ ਸ਼ਾਰਟ ਮੀਟਿੰਗ ਮਿਲੀ ਆ ਤੇ ਮੇਰਾ ਸਿਰਫ ਪਰਿਵਾਰ ਸੀ, ਪਰ ਜਿਸ ਟਾਈਮ ਮੈਨੂੰ ਇੱਕ ਪਾਰਟੀ ਵੱਲੋਂ ਕੋਈ ਜ਼ਿੰਮੇਵਾਰੀ ਲਾਈ ਜਾਏਗੀ, ਉਦੋਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਠੀਕ ਹੈ, ਸੋ ਇਹ ਅਮਨ ਸੈਣੀ ਸੀਗੇ ਜਿਹੜੇ ਅਕਾਲੀ ਆਗੂ ਸੀਗੇ ਤੇ ਹੁਣ BJP ਦੇ ਵਿੱਚ ਸ਼ਾਮਿਲ ਹੋ ਗਏ ਨੇ। ਗੁਰਦੀਪ ਸਿੰਘ ਗੋਸ਼ਾ ਜੀ, ਤੁਸੀਂ ਸਰ ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਯੁਵਾ ਪੀੜ੍ਹੀ BJP ਦੇ ਵਿੱਚ ਜੁੜਦੀ ਪਈ ਹੈ ਔਰ akali dal ਛੱਡ ਕੇ BJP ਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਜਿਹੜਾ ਉਹਨਾਂ ਦਾ ਨਜ਼ਰੀਆ ਹੈ, ਕੁਛ ਨਾ ਕੁਛ ਦੇਖਣ ਨੂੰ ਮਿਲਿਆ ਹੈਗਾ BJP ਦੇ ਵਿੱਚ?
ਨੌਜਵਾਨ ਜਿਹੜੇ ਹੁੰਦੇ ਨਾ, ਸਮਾਜ ਦੀ ਵੀ ਹੱਡੀ ਹੁੰਦੇ ਆ, ਪਾਰਟੀ ਦੀ ਵੀ ਹੱਡੀ ਹੁੰਦੇ ਆ।
ਤੇ ਅਮਨ ਸੈਣੀ ਵਰਗੇ ਨੌਜਵਾਨ ਜਿਹੜੇ ਅੱਜ ਆਏ ਆ, ਤੇ ਮੈਂ ਸਮਝਦਾ ਬਹੁਤ ਚੰਗਾ ਕੰਮ ਹੈ, ਸਾਡੇ ਨਾਲ ਨੌਜਵਾਨ ਜੁੜ ਰਹੇ ਆ ਸਿਆਣਿਆਂ ਦੇ ਆਸ਼ੀਰਵਾਦ ਨਾਲ। ਬਾਬਾ ਰਾਮਪਾਲ ਜੀ ਖੜੇ, ਆਸ਼ੀਰਵਾਦ ਕਿਉਂਕਿ ਸਿਆਣਿਆਂ ਦਾ ਹੁੰਦਾ, ਸਿਆਣਿਆਂ ਦੀ ਸੋਚ ਨਾਲ, ਸਿਆਣਿਆਂ ਦੀ ਸਮਝ ਦੇ ਨਾਲ ਜੇ ਨੌਜਵਾਨ ਚੱਲੇਗਾ ਤੇ ਉਹ ਕਦੀ ਮਾਰ ਨਹੀਂ ਖਾਏਗਾ। ਅਮਨ ਸੈਣੀ ਜੀ ਮੈਂ ਲੰਬੇ ਸਮੇਂ ਤੋਂ ਦੇਖ ਰਿਹਾ, ਸਮਾਜ ਦੀ ਸੇਵਾ ਕਰਦੇ ਆ, ਆਵਾਜ਼ ਉਠਾਉਂਦੇ ਆ, ਜਿਹੜੇ ਕਰਪਟ ਬੰਦੇ ਆ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਆ, ਤੇ ਇੱਦਾਂ ਦੇ ਨੌਜਵਾਨ ਚਾਹੀਦੇ ਆ। ਤੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਸ਼ਹਿਰ, ਸਾਡਾ ਇਲਾਕਾ, ਸਾਡਾ ਦੇਸ਼, ਸਾਡਾ ਸਟੇਟ ਤਰੱਕੀ ਕਰੇ। ਪੰਜਾਬ ਬਹੁਤ ਪਿਛੜ ਗਿਆ ਤੇ ਉਹਨੂੰ ਅੱਗੇ ਲਿਜਾਣ ਵਾਸਤੇ ਬੜੇ ਨੌਜਵਾਨਾਂ ਨੂੰ ਜ਼ੋਰ ਲਾਉਣਾ ਪੈਣਾ ਤੇ ਸਾਰੇ ਨੌਜਵਾਨ ਜ਼ੋਰ ਲਾਣਗੇ।
ਸਰ, ਇੱਕ ਚੀਜ਼ ਕਹਾਂਗਾ ਵੀ 8 ਮਹੀਨੇ ਦੀ ਸਰਕਾਰ ਹੈਗੀ ਹੈ, ਸਰਕਾਰ ਦੇ ਵਿੱਚ ਲੋਕਾਂ ਨੇ ਉਮੀਦਾਂ ਰੱਖੀਆਂ ਸੀ, ਲੇਕਿਨ ਉਮੀਦਾਂ ਤੇ ਖਰੀ ਨਹੀਂ ਉਤਰਦੀ ਵੀ ਸਰਕਾਰ ਜਿਹੜੀ ਪ੍ਰੈਜ਼ੈਂਟ ਸਰਕਾਰ ਹੈਗੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਅਪੀਲ ਕਰੋਗੇ ਵੀ ਪੰਜਾਬ ਜਿਹੜਾ ਹੈਗਾ ਉਹਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਸੈਂਸਿਟਿਵ ਪੰਜਾਬ ਹੈ?
ਪੰਜਾਬ ਚੜ੍ਹਦੀ ਕਲਾ ਦਾ ਪ੍ਰਤੀਕ ਸੀਗਾ, ਪੰਜਾਬ ਸ਼ਹਾਦਤ ਦੇਣ 'ਚ ਸਭ ਤੋਂ ਅੱਗੇ। 10 ਮਹੀਨੇ ਦੀ ਸਰਕਾਰ ਨੇ ਪੰਜਾਬ ਨੂੰ ਇੰਨਾ ਕੁ ਪਿਛੜਦਾ, ਇੰਨਾ ਕੁ ਪਿਛਲੀ ਕਤਾਰ 'ਚ ਖੜਾ ਕਰਤਾ। ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਵੱਧ ਗਿਆ, ਫਰੋਤੀਆਂ ਮੰਗੀਆਂ ਜਾ ਰਹੀਆਂ, ਨਸ਼ੇ 'ਚ ਨੌਜਵਾਨ ਰੁੜ ਰਹੇ ਆ। ਇਹ ਬਾਹਰੋਂ ਕਹਿੰਦੇ ਸੀ ਅੰਗਰੇਜ਼ ਕੰਮ ਕਰਨਗੇ, ਸਾਡੇ ਨੌਜਵਾਨ ਤਾਂ ਬਾਹਰ ਜਾਈ ਜਾ ਰਹੇ। ਇਕੱਲੇ ਨੌਜਵਾਨ ਨਹੀਂ ਬਾਹਰ ਜਾ ਰਹੇ, ਹੁਣ ਤਾਂ ਨਵਾਂ ਕੰਮ ਹੋ ਗਿਆ, ਸਾਡੀ ਇੰਡਸਟਰੀ ਵੀ ਬਾਹਰ ਜਾ ਰਹੀ ਹੈ। 2,30,000 ਕਰੋੜ ਦਾ MOU ਕਰ ਰਿਹਾ ਯੂਪੀ ਸਰਕਾਰ ਨਾਲ, ਹੁਣ ਕਹਿੰਦੇ ਕਿ ਜੰਮੂ ਕਸ਼ਮੀਰ ਨਾਲ ਵੀ ਸਰਕਾਰ ਨਾਲ ਕਰ ਲੱਗੇ, ਕਿਉਂਕਿ ਉੱਥੇ ਫੈਸਿਲਿਟੀਆਂ ਮਿਲ ਰਹੀਆਂ। ਜੇ ਆਪਾਂ ਬਿਜ਼ਨਸਮੈਨ ਨੂੰ ਆਪਾਂ ਫੈਸਿਲਿਟੀ ਨਹੀਂ ਦੇਵਾਂਗੇ ਤਾਂ ਜਾਏਗਾ ਨਹੀਂ, ਭੱਜੇਗਾ ਨਾ। ਤੇ ਹਾਲਾਤ ਇਹੋ ਜਿਹੇ ਬਣ ਚੁੱਕੇ ਆ। ਕਹਿੰਦੇ ਨੇ ਇੱਕ ਪਿਛਲਾ ਇੱਕ ਨਾਟਕ ਆਉਂਦਾ ਹੁੰਦਾ ਸੀ, ਕਹਿੰਦੇ ਮਸਤਰਾ ਮਸਤੀ ਮੇ ਆਗ ਲਗੇ ਬਸਤੀ ਮੇ। ਇਹਦਾ ਕੰਮ ਹੋ ਰਿਹਾ, ਸਾਡਾ ਪੰਜਾਬ ਜਲ ਰਿਹਾ, ਪਰ ਇਹਨਾਂ ਨੂੰ ਕੋਈ ਫਰਕ ਨਹੀਂ, ਵੱਡੇ ਵੱਡੇ ਦਾਅਵੇ ਕਰੀ ਜਾਂਦੇ ਆ। ਉਹ ਵੱਡੇ ਵੱਡੇ ਦਾਅਵੇ ਨਾ ਕਰੋ, ਛੋਟੇ ਛੋਟੇ ਕੰਮ ਹੀ ਕਰ ਦਿਓ, ਸ਼ਾਂਤੀ ਤੇ ਲਿਆਓ। ਕਿਸੇ ਸੂਬੇ ਦੀ ਤਰੱਕੀ ਦਾ ਕਾਰਨ ਕੀ ਹੁੰਦਾ ਤੁਸੀਂ ਦੱਸੋ? ਸ਼ਾਂਤੀ। ਜੇ ਸ਼ਾਂਤੀ ਹੋਊਗੀ ਤਾਂ ਅੱਗੋਂ ਤਰੱਕੀ ਦੀ ਗੱਲ ਕਰਾਂਗੇ, ਅੱਗੋਂ ਚੀਜ਼ਾਂ ਦੀ ਗੱਲ ਕਰਾਂਗੇ। ਸ਼ਾਂਤੀ ਹੈ ਨਹੀਂ ਤੇ ਆ ਮੈਂ ਹੱਥ ਜੋੜਦਾ, ਸ਼ਾਂਤੀ ਵਾਸਤੇ ਕੰਮ ਕਰ।
ਗੁਰਦੀਪ ਜੀ, ਛੋਟਾ ਜਿਹਾ ਸਵਾਲ ਹੈਗਾ। 10 ਸਾਲ akali dal ਦੀ ਸਰਕਾਰ ਸੀਗੀ, ਅਲਾਈਅੰਸ BJP ਦੇ ਨਾਲ ਸੀਗਾ, ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋਇਆ ਸੀਗਾ, ਬਹੁਤ ਸਪੀਡ ਸੀਗੀ। ਉਸ ਤੋਂ ਬਾਅਦ ਜਦੋਂ ਸਰਕਾਰ ਗਈ ਹੈ, ਉਹ ਗਠਬੰਧਨ ਟੁੱਟਿਆ ਹੈਗਾ, ਪੰਜਾਬ ਪਿਛੜਦਾ ਜਾ ਰਿਹਾ, ਡਿਵੈਲਪਮੈਂਟ ਤੇ ਜਿਹੜੀ ਹੈਗੀ ਹੈ ਬਿਲਕੁਲ ਰੁਕ ਸੀ ਗਈ।
ਵਿਜ਼ਨ ਸੀ ਨਾ, ਵਿਜ਼ਨ ਮੋਦੀ ਸਾਹਿਬ ਦਾ ਇੱਕ ਵਿਜ਼ਨ ਹੈ ਕਿ ਆਪਣੀਆਂ ਸਟੇਟਾਂ ਨੂੰ ਤਰੱਕੀ ਕਰਾਉਣੀ ਹੈ, ਆਪਣੇ ਸ਼ਹਿਰ ਨੂੰ ਤਰੱਕੀ ਕਰਾਉਣਾ ਹੈ, ਪਰ ਉਹ ਟੁੱਟ ਗਿਆ, ਤੋੜੇ ਜਾ ਰਿਹਾ ਪੰਜਾਬ ਨੂੰ, ਜਾਣਬੁੱਝ ਕੇ ਤੋੜੇ ਜਾ ਰਿਹਾ, ਇਸੇ ਕਰਕੇ ਵੀ ਇਹ ਕਿਤੇ ਤਰੱਕੀ ਨਾ ਕਰ ਜਾਣ। ਤਾਂ ਅਸੀਂ ਤਰੱਕੀ ਦੇ ਪਿੱਛੇ ਦੇਖੋ ਧੋਖਾ ਖਾ ਗਏ ਅਸੀਂ, ਇੱਕ ਮੌਕਾ ਦੇ ਕੇ ਅਸੀਂ ਧੋਖਾ ਖਾ ਗਏ। ਬਾਰ-ਬਾਰ ਧੋਖਾ ਨਹੀਂ ਖਾ ਸਕਦੇ। ਪੰਜਾਬੀ ਜਿੰਨਾ ਹੀ ਪਿਆਰ ਦਿੰਦਾ ਨਾ, ਤੇ ਫਿਰ ਜੇ ਕੋਈ ਗਲਤ ਕੰਮ ਕਰਦਾ ਤੇ ਉਹਦਾ ਜਵਾਬ ਵੀ ਉਸੇ ਹਿਸਾਬ ਨਾਲ ਦਿੰਦਾ, ਇੱਟ ਦਾ ਜਵਾਬ ਪੱਥਰ ਨਾਲ ਦਿੰਦਾ।
ਸ਼ੁਕਰੀਆ ਜੀ। ਸਰ, ਇਹ ਸੀ ਗੁਰਦੀਪ ਸਿੰਘ ਗੋਸਾ ਜੀ, BJP ਦੇ ਜਿਹੜੇ ਬੁਲਾਰੇ ਹੈਗੇ ਨੇ। ਤੇ ਅੱਜ ਜਿਹੜਾ ਸਮਾਂ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ ਦੇਖਿਆ ਜਾਵੇ, ਸ਼ਿਫਟਿੰਗ ਹੋ ਰਹੀ ਹੈਗੀ, ਪਾਰਟੀਆਂ ਛੱਡ ਛੱਡ ਲੋਕੀ BJP ਦੇ ਵੱਲ ਜਾ ਰਹੇ। BJP ਦੇ ਵਿੱਚ ਲੋਕਾਂ ਨੂੰ ਕੁਝ ਨਾ ਕੁਝ ਆਪਣਾ ਫਿਊਚਰ ਨਜ਼ਰ ਆ ਰਿਹਾ ਹੈਗਾ। ਤੁਸੀਂ ਦੇਖਦੇ ਰਹੋ live tej channel.